ਬੜੇ ਬੱਚੇ ਗਿਆ ਹਾਂ ਜੀ ਸਰ ਇਸੇ ਪਿੰਡ ਚ ਰਹਿਣੇ ਗਿਆ ਇਹ ਵੜੀ ਕਿਹੜੀ ਗੱਲ ਹੈ ਵੀ ਜਿਹੜਾ ਬੰਦਾ ਆ ਕੰਮ ਕੁੱਤਾ ਕੰਮ ਕਰਦਾ ਹੈਗਾ ਵੀ ਤੁਸੀਂ ਉਹਨੂੰ ਛਡਾਓ ਜੀ ਅੱਛਾ ਕਿ ਸਾਡੀ ਪੁਲਿਸ ਤੇ ਹਮਲਾ ਕਰੀ ਗਈ ਆ ਜੀ ਸਾਡੀ ਗੱਡੀ ਤੋੜ ਦਿੱਤੀ ਗਈ ਹੈ ਸਾਡੇ ਮੁਲਾਜ਼ਮਾਂ ਦੇ ਸਾਟ ਵੱਜੀ ਗਈ ਹੈ ਕਿਥੋਂ ਰਹਿ ਲੈ ਨੂੰ ਮੈਨੂੰ ਮੈਂ ਲੈ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ ਤਰਨਤਾਰਨ ਦੇ ਪਿੰਡ ਕੱਲਾ ਵਿੱਚ ਨਸ਼ਾ ਤਸਕਰਾਂ ਨੇ ਪੁਲਿਸ ਪਾਰਟੀ ਤੇ ਕੀਤਾ ਹਮਲਾ ਗੋਲੀਆਂ ਚੱਲਣ ਨਾਲ ਮੱਚੀ ਦਹਿਸ਼ਤ ਅੱਜ ਦੀ ਵੱਡੀ ਖਬਰ ਨਸ਼ਾ ਤਸਕਰਾਂ ਦੀ ਦਹਿਸ਼ਤ ਨਾਲ ਜੁੜੀ ਹੈ ਜਿੱਥੇ ਇੱਕ ਤਸਕਰ ਨੂੰ ਗ੍ਰੈਬ्तार ਕਰਨ ਗਈ ਪੁਲਿਸ ਪਾਰਟੀ ਤੇ ਵੱਡਾ ਹਮਲਾ ਹੋ ਗਿਆ ਗੱਡੀਆਂ ਤੋੜੀਆਂ ਗਈਆਂ ਤੇ ਗੋਲੀਆਂ ਵੀ ਚੱਲੀਆਂ ਹਾਉ ਜਾਣਦੇ ਹਾਂ ਪੂਰੀ ਖਬਰ ਤਰਨਤਾਰਨ ਦੇ ਪਿੰਡ ਕੱਲਾ ਵਿੱਚ ਜਿੱਥੇ ਪੁਲਿਸ ਨੇ ਇੱਕ ਨਸ਼ਾ ਤਸਕਰ ਗਿਆਨੀ ਉਰਫ ਬਾਬਾ ਦੇ ਘਰ ਛਾਪਾ ਮਾਰਨ ਦੀ ਕੋਸ਼ਿਸ਼ ਕੀਤੀ ਪਰ ਜਿਵੇਂ ਹੀ ਪੁਲਿਸ ਪਾਰਟੀ ਉੱਥੇ ਪਹੁੰਚੀ ਉਹਨਾਂ ਤੇ ਹਮਲਾ ਹੋ ਗਿਆ ਤੋੜੀ ਗੱਡੀਆਂ ਪੁਲਿਸ ਦੀਆਂ ਤੋੜੀਆਂ ਗਈਆਂ ਉਧਰ ਹਮਲੇ ਦੌਰਾਨ ਪੁਲਿਸ ਦੀ ਗੱਡੀ ਨੂੰ ਭਾਰੀ ਨੁਕਸਾਨ ਹੋਇਆ ਉਧਰ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਅਤਲ ਸੋਨੀ ਨੇ ਕਿਹਾ ਕਿ ਇਹ ਹਮਲਾ ਇੱਕ ਗੰਭੀਰ ਮਾਮਲਾ ਹੈ ਸਾਨੂੰ ਪੂਰਾ ਭਰੋਸਾ ਹੈ ਕਿ ਦੋਸ਼ੀਆਂ ਨੂੰ ਜਲਦੂ ਕਾਬੂ ਕਰਕੇ ਉਹਨਾਂ ਉੱਤੇ ਬੰਦੀ ਕਾਰਵਾਈ ਕੀਤੀ ਜਾਵੇਗੀ ਇਸ ਮੌਕੇ ਦੀਆਂ ਤਸਵੀਰਾਂ ਦੇਖੋ ਅਤੇ ਕੀ ਕੁਝ ਹੋ ਰਿਹਾ ਹੈ ਤਰਨਤਾਰਨ ਦੇ ਵਿੱਚ ਆਹ ਜਲੀ ਗੱਲ ਹੈ ਕਿਤੇ ਸ਼ਰਮ ਹੁੰਦੀ ਸਾਰਾ ਪਿੰਡ ਇੱਕ ਪਾਸੇ ਹੈ ਕਿ ਨਹੀਂ ਹੈਗਾ ਵੇਜਦਾ ਕਿ ਨਹੀਂ ਵੇਜ ਹੈਗਾ ਫਿਰ ਜੀ ਇਹ ਥੋੜੇ ਅਲਾਂ ਨੂੰ ਮੈਨੂੰ ਮੈਂ ਲੈ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ ਪਾੜ ਨੂੰ ਤਾਂ ਮੈਂ ਸਹੀ ਗੱਲ ਦੱਸਾਂਗਾ ਕਾਲੂ ਤੁਸੀਂ ਆਪਦੇ ਬੱਚੇ ਨਹੀਂ ਰੱਖਨੇ ਆਂ ਛੋਟੇ ਛੋਟੇ ਬੱਚੇ ਦੂਰੇ ਫਿਰਦੇ ਰਹਿ ਗਏ ਤੁਸੀਂ ਚੰਦੋ ਵੀ ਹਾਂ ਵੀ ਲੈ ਕੇ ਕੁੜੀਆਂ ਲੈ ਕੇ ਜੇਬ ਜਿਹਨਾਂ ਦੀ ਪਈਆਂ ਰਹਿਣ ਯਾਰ ਇੰਨੇ ਤੁਸੀਂ ਸਾਰੇ ਜਵਾਨ ਜਵਾਨ ਮੁੰਡੇ ਖੜੇ ਸਾਰੇ ਇਹਦੇ ਜੁਰਤ ਕਿੰਨੇ ਸਾਲ ਉਹ ਕੋਈ ਕਰ ਦੇਗਾ ਅੱਗੇ ਲੈ ਕੇ ਜਿਵੇਂ ਸੱਚ ਬੋਲਦਾ ਨਹੀਂ ਬੋਲਦਾ ਇਹਨਾਂ ਦੀ ਕੀ ਜੁਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ ਤੁਸੀਂ ਆਵ ਜੁੱਤੀ ਫੇਰੀ ਹੁੰਦੀ ਸਾਨੂੰ ਆਣ ਦੀ ਲੋੜ ਹੀ ਨਾ ਪਵੇ ਯਾਰ ਹਾਂ ਜੀ ਅੱਛਾ ਬੇ ਯਾਰ ਇਹ ਤੁਸੀਂ ਮੁੰਡੇ ਤੋਂ ਸਾਡੀ ਐਨਜੀਓ ਕੋਈ ਨਹੀਂ ਬਣੀ ਗਿਆ ਸਰ ਬਣੀ ਬਣਾਓ ਯਾਰ ਜੁੱਤੀ ਸਾਹਿਬ ਨੇ ਸਰ ਬਣਾਈ ਝੋ ਵੀ ਖਵਾਏ ਪਰ ਨਹੀਂ ਲੋਕ ਚਾਲਦੇ ਸਰ ਗੱਲ ਪੈਂਦੇ ਗੱਲ ਪੈਂਦੇ ਸਾਨੂੰ ਦੱਸੋ ਸਹੀ ਨੇ ਗੱਲ ਪੈਂਦੇ ਜੇ ਹੁਣ ਗੱਲ ਪੈਂਦਾ ਸੌਦਾ ਦਿਖਾਉਂਦਾ ਤੈਨੂੰ ਸਰ ਪੂਰਾ ਪੁਲਿਸ ਵੀ ਛੱਡ ਦਿੰਦੀ ਸਰ ਛੱਡ ਦੇ ਘਰ ਨਾਲ ਇਹਦਾ ਉਜਾੜਦਾ ਨਹੀਂ ਮੈਨੂੰ ਦੱਸਿਓ ਸਰ ਉਹ ਤੋਂ ਪੁਲਿਸ ਵੀ ਛੱਡ ਦਿੰਦੀ ਜਿੰਨੂੰ ਫੜਦੇ ਨਾ ਛੱਡ ਦਿੰਦੇ ਜੇ ਜੇਸੀ ਗੱਲ ਹੋ ਗਈ ਜੇਸੀ ਗੱਲ ਹੋ ਗਈ ਜੇਦੇ ਹੁੰਦੀ ਗੱਲ ਆਂਦੀ ਹੋਰ ਤਾਂ ਤੁਸੀਂ ਆਪਣੇ ਬੱਚੇ ਦੇਖ ਨਹੀਂ ਨਹੀਂ ਦੇਖਣੇਗੇ ਫਿਰ ਇਹਨਾਂ ਕੀ ਜੁਰਦੇ ਹੋਰੇ ਆ ਕੇ ਵੇਚੇ ਜਬੇ ਜੇ ਸਰ ਕੀ ਹੋ ਵੀ ਪਾਇਆ ਸਰਕਾਰ ਨੂੰ ਸਰਕਾਰ ਦੀ ਇੱਛਾ ਆ ਇਹ ਕਿਹੜੇ ਘਰੇ ਦਾ ਪਿੰਡ ਕੱਲਾ ਵਿਖੇ ਪਹੁੰਚੇ ਸਰ ਕੀ ਇੱਥੇ ਘਟਨਾ ਹੋਈ ਇੱਥੇ ਤੁਸੀਂ ਮੌਕੇ ਤੇ ਪਹੁੰਚੇ ਹੋਣ ਜਿਹੜੇ ਅੱਜ ਕੱਲ ਦੇ ਹਾਲਾਤ ਚੱਲ ਰਹੇ ਗਏ ਸਾਨੂੰ ਪੰਜਾਬ ਸਰਕਾਰ ਵੱਲੋਂ ਸਾਡੇ ਡੀਜੀਪੀ ਸਾਹਿਬ ਵੱਲੋਂ ਸਾਡੇ ਐਸਐਸਪੀ ਸ਼੍ਰੀ ਅਭਿਮਨੂ ਰਾਣਾ ਜੀ ਆਈਪੀ ਤੋਂ ਲੋਕ ਬਿਲਕੁਲ ਸਖਤ ਰਹਤੇ ਹੈਗੇ ਜਿਹਦੇ ਵਿੱਚ ਝਿਟਾ ਹੋ ਗਿਆ ਗੈਂਗਸਟਰ ਹੋ ਗਿਆ ਇਹਨੂੰ ਆਪਾਂ ਫਿਨਿਸ਼ ਕਰਨਾ ਹੈ ਪੰਜਾਬ ਦੇ ਚੰਗੇ ਮਾਹੌਲ ਲੈ ਜੀ ਲੈ ਜਾਣਾ ਹੈ ਉਸੀ ਦੇ ਸਬੰਧ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਅਸੀਂ ਲਿਸਟ ਬਣਾਈ ਜਾਈਗੀ ਹੈ ਹਰ ਪਿੰਡ ਦੇ ਮੋਹਤਪਰ ਬੰਦਿਆਂ ਤੋਂ ਅਸੀਂ ਲਿਸਟਾਂ ਲਿੱਤੀਆਂ ਕਿਹੜੇ-ਕਿਹੜੇ ਬੰਦੇ ਜਿਹੜੇ ਮਾੜੇ ਨੇ ਜਿਹੜੇ ਗੈਂਗਸਟਰ ਵਾਲੇ ਪਾਸੇ ਪੈਰ ਰੱਖਦੇ ਨੇ ਜਿਹੜੇ ਚਿੱਟੇ ਵਾਲੇ ਪਾਸੇ ਪੈਰ ਰੱਖਦੇ ਨੇ ਤਾਂ ਉਹਨਾਂ ਜੇ ਇਸ ਬੰਦੇ ਦਾ ਨਾਮ ਵੀ ਵਿੱਚ ਸੀਗਾ ਇਹਨੂੰ ਬਾਬਾ-ਬਾਬਾ ਕਰਕੇ ਨਾਂ ਕਹਿੰਦੇ ਕਿ ਤੇ ਇਹਦੇ ਕਰਿਆ ਅਸੀਂ ਸਾਰੇ ਰੇਡ ਕੀਤੀ ਸੀਗੀ ਤੇ ਰੇਡ ਕਰਨ ਦੇ ਬਾਅਦ ਇਹਨਾਂ ਨੇ ਕੀ ਕੀਤਾ ਗਿਆ ਵੀ ਉਸ ਬੰਦੇ ਨੂੰ ਸਾਡੇ ਤੋਂ ਛੁਡਾ ਲਿਆ ਜੀ ਛੁੜਾਣ ਤੋਂ ਬਾਅਦ ਸਾਡੀ ਸਾਰੀ ਗੱਡੀ ਤੋੜ ਦਿੱਤੀ ਸੀ ਉਸ ਵਾਰ ਇਹਨੇ ਫਾਇਰ ਕੀਤਾ ਸਾਡੇ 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 ਮਲਾਦਮਾਂ ਦੇ ਪਰ ਗੱਡੀ ਸਾਰ ਤੋ ਇਹ ਇਹਨਾਂ ਦਾ ਵਿੱਚ ਸੀ ਹੁਣ ਸਾਰਾ ਪਿੰਡ ਇਹਨਾਂ ਦੇ ਖਿਲਾਫ ਆ ਗਿਆ ਇਹੀ ਇਕੱਲੀ ਫੈਮਿਲੀ ਹੈ ਜਿਹੜੀ ਇੱਥੇ ਆ ਕੰਮ ਕਰਦੀ ਹੈ ਪੰਚਾਇਤ ਨੇ ਵੀ ਪੂਰੇ ਨੂੰ ਸਮਝਾ ਕੇ ਦੇਖ ਲਿਆ ਆਂਡ ਗੌਂਡੇ ਵੀ ਸਮਝਾ ਲਿਆ ਪਰ ਇਹ ਨਹੀਂ ਸਮਝੇ ਹੁਣ ਇਹਨਾਂ ਦਾ ਇਹ ਕਾਗਜ਼ ਦੇਖ ਰਹੇ ਨੇ ਘਰ ਦੇ ਜਿਹੜੇ ਹੈਗੇ ਡਾਕੂਮੈਂਟ ਕਿ ਇਹਦੇ ਇੰਨੀ ਆਮਦਨ ਕਿੱਥੋਂ ਹੋਏਗੀ ਅੰਦਰ ਗ੍ਰੇਨਾਈਟ ਲੱਗਾ ਹੋਇਆ ਹੈਗਾ ਸਾਰਾ ਤੇ ਅਸੀਂ ਜਲਦੋ ਜਲਦ ਹੋਏਗਾ ਵੀ ਅਨੁਸਾਰ ਡਿਸਪੋਜ਼ਲ ਕਰਾ ਕੇ ਤੇ ਨੂੰ ਪੰਜਾਬ ਸਰਕਾਰ ਦੇ ਖਾਤੇ ਜਿਵਾਵਾਂਗੇ ਉਹ ਹਮਲਾ ਹਮਲੇਦਾਰਨ ਪੁਲਿਸ ਕਰਮੀ ਦੇ ਵੀ ਛੱਟ ਲੱਗੀ ਕਿਸੇ ਦੇ ਹਾਂ ਸਾਡੇ ਵੀ ਸਾਡੇ ਵੀ ਵਰਦੀਆਂ ਸਾਡੀ ਫਾੜੀਆਂ ਗਈਆਂ ਉਸ ਤੋਂ ਇਟਾ ਉਟਾ ਇਹਨਾਂ ਨੇ ਮਾਰਿਆ ਜੋ ਫਾਇਰ ਮਾਰਿਆ ਪਹਿਲੇ ਤੋਂ ਪਹਿਲੇ ਫਾਇਰ ਵਿੱਚ ਚਾਰ ਗੱਜਾਂ ਗੋਲੀਆਂ ਮਾਰੀਆਂ ਉਸ ਤੋਂ ਬਾਅਦ ਫਿਰ ਜਦੋਂ ਖਤਮ ਹੋ ਗਿਆ ਫਿਰ ਇਟਾਂ ਮਾਰਨ ਲੱਗ ਪਏ ਇਹਦਾ ਮੁਸ਼ਕਲ ਨਾਲ ਬਚਾ ਕੇ ਬਚਾ ਹੋ ਗਿਆ ਨਹੀਂ ਤੇ ਬਹੁਤ ਬਹੁਤ ਜਾਣੇ ਕੰਮ ਇਹਦਾ ਸਰ ਹੁਣ ਕੀ ਕਾਰਵਾਈ ਕੀਤੀ ਜਾਊਗੀ ਉਹਨੇ ਐਫਆਈਆ ਲੋ ਜਿੱਤੀ ਜਾਏਗੀ ਹੁਣ ਥਲੇ ਤੇ ਭੱਜੇ ਗਿਆ ਇਹਨੂੰ ਲੱਭਿਆ ਜਾਏਗਾ ਕੋਡਨ ਸਾਰਾ ਲੱਗਾ ਹੋਇਆ ਹੈਗਾ ਸਵੇਰੇ 4 ਵਜੇ ਦੀ ਰੇਡ ਆਈ ਹੈ ਸਾਡੇ ਉਂਦੇ ਦੇਖ ਲਓ 6:30 7:00 ਵਜੇ ਹੈਗੇ ਸਾਰ ਇਹਨੂੰ ਲੱਭ ਰਹੇ ਵੀ ਕਿਤੇ-ਕਿਤੇ ਘਰ-ਘਰ ਜਾ ਕੇ ਵੀ ਆ ਵੀ ਕਿਤੇ-ਕਿਤੇ ਜਿਸ ਵੇਲੇ ਮਿਲਣਗੇ ਜੋ ਲੀਗਲ ਪ੍ਰੋਸੈਸ ਹੋਵੇ ਉਹੀ ਕਰਾਂਗੇ